ਚੰਗੀ ਜ਼ਿੰਦਗੀ ਅਤੇ ਸੋਹਣੀ ਸਿਹਤ ਲਈ ਅਜਮਾਏ ਹੋਏ ਅਸਰਦਾਰ ਘਰੇਲੂ ਨੁਸਖੇ। ਗਰਮ ਦੁੱਧ ਦੇ ਵਿੱਚ ਸੌਂਫ ਪਾ ਕੇ ਪੀਣ ਨਾਲ ਕਮਰ ਦਰਦ ਤੋਂ ਵੱਡੀ ਰਾਹਤ ਮਿਲਦੀ ਹੈ। ਰਾਤ ਨੂੰ ਆਪਣੇ ਪੇਟ ਦੀ ਧੁੰਨੀ ਵਿੱਚ ਤੇਲ ਲਗਾਉਣ ਨਾਲ ਦਿਮਾਗ ਤੇਜ਼ ਰਹਿੰਦਾ ਹੈ ਅਤੇ ਸਵਾਸਥ ਵੀ ਵਧੀਆ ਰਹਿੰਦਾ ਹੈ। ਕੱਟਿਆ ਹੋਇਆ ਪਿਆਜ਼ ਸਾਨੂੰ ਕਦੇ ਵੀ ਦੂਜੇ ਦਿਨ ਨਹੀਂ ਖਾਣਾ ਚਾਹੀਦਾ। ਇੱਦਾਂ ਕਰਨ ਨਾਲ ਪੇਟ ਦੀਆਂ ਕਈ ਬਿਮਾਰੀਆਂ ਪੈਦਾ ਹੋ ਜਾਂਦੀਆਂ ਹਨ। ਜਿਹੜੇ ਲੋਕ ਹਰ ਰੋਜ਼ ਦਹੀਂ ਦਾ ਸੇਵਨ ਕਰਦੇ ਹਨ, ਉਹਨਾਂ ਨੂੰ ਕਦੇ ਵੀ ਯੂਰਿਨ ਵਿੱਚ ਇਨਫੈਕਸ਼ਨ ਨਹੀਂ ਹੁੰਦੀ। ਰੋਜ਼ਾਨਾ ਸਵੇਰੇ ਖਾਲੀ ਪੇਟ ਉੱਠ ਕੇ ਲਮਕਣ ਦੇ ਨਾਲ ਲੰਬਾਈ ਵੱਧ ਜਾਂਦੀ ਹੈ ਜਾਂ ਰੱਸੀ ਟੱਪਣੀ ਚਾਹੀਦੀ ਹੈ। ਮੂਲੀ ਦਾ ਰਸ ਪੀਣ ਦੇ ਨਾਲ ਪਿੱਤੇ ਦੀ ਪੱਥਰੀ ਬਣਨਾ ਬੰਦ ਹੋ ਜਾਂਦੀ ਹੈ। ਰੋਜ਼ਾਨਾ ਸਵੇਰੇ ਥੋੜ੍ਹਾ ਜਿਹਾ ਲਸਣ ਦਾ ਟੁਕੜਾ ਖਾਣ ਦੇ ਨਾਲ ਕਦੇ ਵੀ ਬਿਮਾਰੀ ਜਲਦੀ ਨਹੀਂ ਆਉਂਦੀ। ਸਵੇਰੇ ਉੱਠ ਕੇ ਹਰ ਰੋਜ਼ ਕੰਘੀ ਕਰਨ ਦੇ ਨਾਲ ਸਾਡੇ ਵਾਲ ਮਜ਼ਬੂਤ ਹੁੰਦੇ ਹਨ। ਜੇਕਰ ਤੁਹਾਡੇ ਬੁੱਲ੍ਹ ਹਮੇਸ਼ਾ ਕਾਲੇ ਰਹਿੰਦੇ ਹਨ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬੁੱਲ੍ਹਾਂ ਉੱਤੇ ਦਹੀਂ ਦੀ ਮਲਾਈ ਆਪਣੇ ਬੁੱਲ੍ਹਾਂ ਉੱਪਰ ਲਗਾਓ ਤਾਂ ਤੁਹਾਡੇ ਬੁੱਲ੍ਹ ਗੁਲਾਬੀ ਅਤੇ ਪਲੇਨ ਹੋ ਜਾਣਗੇ। ਗੁੜ ਦਾ ਸੇਵਨ ਕਰਨ ਨਾਲ ਕਦੇ ਵੀ ਸਾਨੂੰ ਸ਼ੂਗਰ ਦੀ ਬਿਮਾਰੀ ਨਹੀਂ ਆਉਂਦੀ। ਰੋਜ਼ਾਨਾ ਬੇਰ ਦਾ ਸੇਵਨ ਕਰਨ ਨਾਲ ਪੇਟ ਦੀਆਂ ਬਿਮਾਰੀਆਂ ਹਮੇਸ਼ਾ ਲਈ ਦੂਰ ਹੋ ਜਾਂਦੀਆਂ ਹਨ। ਹਰ ਰੋਜ਼ ਸਵੇਰੇ ਉੱਠ ਕੇ ਖਾਲੀ ਪੇਟ ਟਮਾਟਰ ਖਾਣ ਦੇ ਨਾਲ ਸਾਡੇ ਵਾਲ ਕਦੇ ਵੀ ਸਫੈਦ ਨਹੀਂ ਹੁੰਦੇ। ਰਾਤ ਨੂੰ ਸੌਣ ਤੋਂ ਪਹਿਲਾਂ ਗੁਣਗੁਣਾ ਪਾਣੀ ਪੀਣ ਨਾਲ ਸਾਡੇ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ। ਹਰੀ ਇਲਾਇਚੀ ਦਾ ਸੇਵਨ ਕਰਨ ਨਾਲ ਕਦੇ ਵੀ ਸਾਡਾ ਸਾਹ ਨਹੀਂ ਫੁੱਲਦਾ, ਮਤਲਬ ਕਿ ਸਾਨੂੰ ਸਾਹ ਵਰਗੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਅਮਰੂਦ ਦਾ ਸੇਵਨ ਕਰਨ ਨਾਲ ਸੁਸਤੀ ਅਤੇ ਡਿਪਰੈਸ਼ਨ ਖਤਮ ਹੋ ਜਾਂਦਾ ਹੈ। ਜ਼ਿਆਦਾ ਠੰਡਾ ਪਾਣੀ ਪੀਣ ਦੇ ਨਾਲ ਸਾਡਾ ਚਿਹਰਾ ਮੁਰਝਾਉਂਦਾ ਹੈ ਅਤੇ ਛਾਈਆਂ ਪੈ ਜਾਂਦੀਆਂ ਹਨ। ਜੇਕਰ ਅਸੀਂ ਧਨੀਏ ਦਾ ਰਸ ਆਪਣੇ ਗੰਜੇ ਸਿਰ ਦੇ ਉੱਪਰ ਲਗਾਉਂਦੇ ਹਾਂ ਤਾਂ ਵਾਲ ਆਉਣੇ ਸ਼ੁਰੂ ਹੋ ਜਾਂਦੇ ਹਨ। ਗਰਮ ਰੋਟੀ ਦੇ ਨਾਲ ਦਹੀਂ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਰੋਜ਼ਾਨਾ ਪਿਆਜ਼ ਖਾਣ ਦੇ ਨਾਲ ਸਰੀਰ ਦੇ ਵਿੱਚ ਤਾਜ਼ਾ ਖੂਨ ਬਣਦਾ ਹੈ। ਜੇਕਰ ਤੁਹਾਡੇ ਹੱਥ ਹਰ ਸਮੇਂ ਠੰਡੇ ਰਹਿੰਦੇ ਹਨ ਤਾਂ ਤੁਹਾਡੇ ਵਿੱਚ ਖੂਨ ਦੀ ਕਮੀ ਹੋ ਸਕਦੀ ਹੈ। ਸਾਨੂੰ ਫਲ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਇੱਦਾਂ ਕਰਨ ਨਾਲ ਤੇਜ਼ਾਬ ਬਣਦਾ ਹੈ ਅਤੇ ਕਾਲਜੇ ਵਿੱਚ ਜਲਣ ਹੋਣ ਲੱਗ ਜਾਂਦੀ ਹੈ। ਜੇਕਰ ਸਾਨੂੰ ਆਪਣੇ ਚਿਹਰੇ ਉੱਤੇ ਬੁਢਾਪਾ ਜਲਦੀ ਨਜ਼ਰ ਆ ਰਿਹਾ ਹੋਵੇ ਤਾਂ ਸਾਨੂੰ ਦੁੱਧ ਦੇ ਵਿੱਚ ਛੁਹਾਰੇ ਉਬਾਲ ਕੇ ਪੀਣੇ ਚਾਹੀਦੇ ਹਨ। ਜ਼ਿਆਦਾ ਠੰਡਾ ਪਾਣੀ ਦੰਦਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਦੰਦ ਜਲਦੀ ਖਰਾਬ ਹੋ ਜਾਂਦੇ ਹਨ। ਹਰ ਰੋਜ਼ ਦੁੱਧ ਪੀਣਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਦੁੱਧ ਅੰਮ੍ਰਿਤ ਦੇ ਸਮਾਨ ਹੁੰਦਾ ਹੈ।
ਵਾਲਾਂ ਨੂੰ ਲੰਬੇ ਅਤੇ ਕਾਲੇ ਬਣਾਉਣ ਦੇ ਲਈ ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਆਪਣੇ ਸਿਰ ਦੇ ਵਾਲਾਂ ਵਿੱਚ ਲਗਾਓ, ਤੁਹਾਡੇ ਵਾਲ ਲੰਬੇ ਅਤੇ ਕਾਲੇ ਹੋ ਜਾਣਗੇ। ਜੇਕਰ ਤੁਹਾਡੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਤੁਸੀਂ ਚਾਵਲ ਖਾਣ ਤੋਂ ਪਰਹੇਜ਼ ਕਰੋ। ਚਾਵਲ ਖਾਣ ਤੋਂ ਬਾਅਦ ਕਦੇ ਵੀ ਸਾਨੂੰ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ। ਇੱਦਾਂ ਕਰਨ ਨਾਲ ਪੇਟ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਸਾਨੂੰ ਖਾਣਾ ਵੀ ਨਹੀਂ ਪਚਦਾ। ਕੰਨਾਂ ਦੇ ਵਿੱਚ ਮੈਲ ਜਮ੍ਹਾਂ ਹੋਣ ਦੇ ਨਾਲ ਸਾਡੇ ਕੰਨਾਂ ਦੇ ਵਿੱਚ ਖੁਜਲੀ ਹੋਣ ਲੱਗ ਜਾਂਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਦੋ ਤਿੰਨ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾਓ, ਜਿਸ ਨਾਲ ਕੰਨਾਂ ਵਿੱਚੋਂ ਮੈਲ ਬਾਹਰ ਆ ਜਾਂਦੀ ਹੈ ਅਤੇ ਖੁਜਲੀ ਹੋਣੀ ਬੰਦ ਹੋ ਜਾਵੇਗੀ। ਗਰਮ ਕੱਪੜਿਆਂ ਨੂੰ ਜ਼ਿਆਦਾ ਸਮੇਂ ਤੱਕ ਅਲਮਾਰੀ ਵਿੱਚ ਰੱਖਣ ਦੇ ਨਾਲ ਉਹਨਾਂ ਕੱਪੜਿਆਂ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ। ਕੱਪੜਿਆਂ ਨੂੰ ਸਮੈਲ ਤੋਂ ਬਚਾਉਣ ਲਈ ਉਹਨਾਂ ਦੇ ਵਿੱਚ ਖਾਲੀ ਬੋਤਲ ਪਰਫਿਊਮ ਦੀ ਰੱਖ ਦੇਵੋ, ਤਾਂ ਜੋ ਤੁਸੀਂ ਕੱਪੜੇ ਕੱਢੋਗੇ ਤਾਂ ਖੁਸ਼ਬੂ ਆਵੇਗੀ। ਜੇਕਰ ਅਸੀਂ ਗਰਮ ਪਾਣੀ ਦੇ ਵਿੱਚ ਹਰੀ ਇਲਾਇਚੀ ਦਾ ਸੇਵਨ ਕਰਦੇ ਹਾਂ ਤਾਂ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਜੇਕਰ ਤੁਹਾਡੇ ਸਰੀਰ ਵਿੱਚ ਤੁਹਾਨੂੰ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਵੇ ਤਾਂ ਦੁੱਧ ਦੇ ਵਿੱਚ ਛੁਹਾਰੇ ਪਾ ਕੇ ਪੀਣਾ ਸ਼ੁਰੂ ਕਰ ਦੇਵੋ। ਇੱਦਾਂ ਕਰਨ ਨਾਲ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਵੋਗੇ। ਹਰ ਰੋਜ਼ ਰਾਤ ਨੂੰ ਕਿਸ਼ਮਿਸ਼ ਦਾ ਸੇਵਨ ਕਰਨਾ ਸਰੀਰ ਨੂੰ ਤਾਕਤ ਮਿਲਦੀ ਹੈ। ਪੁਦੀਨੇ ਦੀਆਂ ਪੱਤੀਆਂ ਨੂੰ ਚਿਹਰੇ 'ਤੇ ਲਗਾਉਣ ਨਾਲ ਸਕਿਨ ਨਰਮ ਅਤੇ ਪਲੇਨ ਹੋ ਜਾਂਦੀ ਹੈ। ਜੇਕਰ ਤੁਹਾਨੂੰ ਸੁੱਕੀ ਖਾਂਸੀ ਹੋਵੇ ਤਾਂ ਰਾਤ ਨੂੰ ਦੁੱਧ ਦੇ ਵਿੱਚ ਦੋ ਤਿੰਨ ਪਤਾਸੇ ਘੋਲ ਕੇ ਪੀ ਲਵੋ, ਸੁੱਕੀ ਹੋਈ ਖਾਂਸੀ ਤੁਹਾਡੀ ਜੜ੍ਹ ਤੋਂ ਖਤਮ ਹੋ ਜਾਵੇਗੀ। ਸਾਨੂੰ ਹਰ ਰੋਜ਼ ਸਵੇਰੇ ਉੱਠ ਕੇ ਦਲੀਏ ਦਾ ਸੇਵਨ ਕਰਨਾ ਚਾਹੀਦਾ ਹੈ, ਜੋ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਤ ਹੁੰਦਾ ਹੈ। ਗੱਲ-ਗੱਲ ਉੱਤੇ ਜ਼ਿਆਦਾ ਸੋਚਣ ਵਾਲੇ ਲੋਕ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ। ਅਸਲ ਵਿੱਚ ਜੋ ਉਹ ਲੋਕ ਸੋਚਦੇ ਹਨ, ਉਹ ਸਭ ਕੁਝ ਹੁੰਦਾ ਵੀ ਨਹੀਂ। ਰਾਤ ਦੀ ਬਚੀ ਹੋਈ ਰੋਟੀ ਦੇ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਸਵੇਰੇ ਉੱਠ ਕੇ ਉਹ ਰੋਟੀ ਦੁੱਧ ਦੇ ਨਾਲ ਖਾਣ ਨਾਲ ਪੇਟ ਨੂੰ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ ਹੈ ਤਾਂ ਇਸ ਦਾ ਮਤਲਬ ਤੁਹਾਡੀ ਨਿਗਾਹ ਕਮਜ਼ੋਰ ਹੋ ਚੁੱਕੀ ਹੈ, ਫਿਰ ਤੁਸੀਂ ਤੁਰੰਤ ਡਾਕਟਰ ਦੀ ਸਲਾਹ ਜ਼ਰੂਰ ਲਵੋ। ਹਰ ਰੋਜ਼ ਸਵੇਰੇ ਉੱਠ ਕੇ ਦਸ ਤੋਂ ਪੰਦਰਾਂ ਮਿੰਟ ਸੈਰ ਕਰਨ ਦੇ ਨਾਲ ਡਿਪਰੈਸ਼ਨ ਦੂਰ ਹੋ ਜਾਂਦਾ ਹੈ ਅਤੇ ਸਰੀਰ ਸਵਸਥ ਰਹਿੰਦਾ ਹੈ। ਬਦਾਮਾਂ ਦਾ ਤੇਲ ਧੁੰਨੀ ਦੇ ਵਿੱਚ ਲਾਉਣ ਨਾਲ ਪੇਟ ਹੌਲੀ-ਹੌਲੀ ਘਟਣ ਲੱਗ ਜਾਂਦਾ ਹੈ। ਪਿਆਜ਼ ਦੀ ਖੁਸ਼ਬੂ ਸੁੰਘਣ ਨਾਲ ਦਿਲ ਮਜ਼ਬੂਤ ਹੁੰਦਾ ਹੈ।
ਜ਼ਿਆਦਾ ਸੋਚਣ ਅਤੇ ਟੈਨਸ਼ਨ ਲੈਣ ਵਾਲੇ ਲੋਕ ਲੋਕਾਂ ਦੇ ਚਿਹਰੇ ਉੱਤੇ ਛਾਈਆਂ ਪੈ ਜਾਂਦੀਆਂ ਹਨ। ਸਫੈਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲ ਟੁੱਟਣੇ ਬੰਦ ਹੋ ਜਾਂਦੇ ਹਨ। ਕਾਜੂ ਦਾ ਸੇਵਨ ਕਰਨ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਖਾਣਾ ਖਾਣ ਤੋਂ ਬਾਅਦ ਸਾਨੂੰ ਇਸ ਲਈ ਨੀਂਦ ਨਹੀਂ ਆਉਂਦੀ ਕਿਉਂਕਿ ਖੂਨ ਦਾ ਵਹਾਅ ਹੌਲੀ ਹੋ ਜਾਂਦਾ ਹੈ। ਜੇਕਰ ਜ਼ਖਮ ਨਾਲ ਨੱਕ ਬੰਦ ਹੋ ਜਾਵੇ ਤਾਂ ਥੋੜ੍ਹਾ ਜਿਹਾ ਗੁੜ ਖਾਵੋ, ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਸਾਨੂੰ ਕਦੇ ਵੀ ਆਪਣੇ ਚਿਹਰੇ ਨੂੰ ਜ਼ਿਆਦਾ ਗਰਮ ਪਾਣੀ ਨਾਲ ਨਹੀਂ ਧੋਣਾ ਚਾਹੀਦਾ। ਇੱਦਾਂ ਕਰਨ ਨਾਲ ਚਿਹਰਾ ਜਲਦੀ ਬੁੱਢਾ ਹੋ ਜਾਂਦਾ ਹੈ ਅਤੇ ਤੇਜ਼ 'ਤੇ ਚੱਲਣ ਵਾਲੇ ਇਨਸਾਨ ਦਾ ਸਰੀਰ ਕਦੇ ਜਲਦੀ ਢਿੱਲਾ ਨਹੀਂ ਪੈਂਦਾ। ਜੇਕਰ ਅਸੀਂ ਦੇਸੀ ਘੀ ਨਾਲ ਸਿਰ ਦੀ ਮਾਲਿਸ਼ ਕਰਦੇ ਹਾਂ ਤਾਂ ਵਾਲ ਮਜ਼ਬੂਤ ਹੁੰਦੇ ਹਨ ਅਤੇ ਸਿਰ ਦਰਦ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਜੋ ਲੋਕ ਖਾਣਾ ਖਾਣ ਤੋਂ ਬਾਅਦ ਨਹਾਉਂਦੇ ਹਨ, ਉਹਨਾਂ ਦਾ ਰੰਗ ਸਾਂਵਲਾ ਹੋਣ ਲੱਗ ਜਾਂਦਾ ਹੈ। ਸਾਨੂੰ ਹਮੇਸ਼ਾ ਲੱਕੜੀ ਦਾ ਕੰਘਾ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਵਾਲ ਮਜ਼ਬੂਤ ਅਤੇ ਟੁੱਟਣੋਂ ਬਚ ਜਾਂਦੇ ਹਨ। ਪਾਣੀ ਦੇ ਵਿੱਚ ਅਦਰਕ ਉਬਾਲ ਕੇ ਪੀਣ ਨਾਲ ਜੋੜਾਂ ਦਾ ਦਰਦ ਖਤਮ ਹੁੰਦਾ ਹੈ। ਹਫ਼ਤੇ ਦੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਜ਼ਰੂਰ ਪੀਓ। ਇਸ ਨਾਲ ਸਰੀਰ ਸਵਸਥ ਰਹਿੰਦਾ ਹੈ ਅਤੇ ਸਰੀਰ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਮਜ਼ੋਰੀ ਨਹੀਂ ਆਉਂਦੀ। ਲਸਣ ਅਤੇ ਅਦਰਕ ਨੂੰ ਬਰਾਬਰ ਮਾਤਰਾ ਦੇ ਵਿੱਚ ਪੀਸ ਕੇ ਗਰਮ ਪਾਣੀ ਦੇ ਵਿੱਚ ਪਾ ਕੇ ਸੇਵਨ ਕਰਨ ਨਾਲ ਪੇਟ ਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਦੋ ਗ੍ਰਾਮ ਜਵੈਣ, ਇੱਕ ਚੁਟਕੀ ਕਾਲਾ ਨਮਕ ਗਰਮ ਪਾਣੀ ਦੇ ਵਿੱਚ ਪਾ ਕੇ ਪੀਓ ਤਾਂ ਪੇਟ ਦਰਦ ਤੋਂ ਰਾਹਤ ਮਿਲਦੀ ਹੈ। ਜੇਕਰ ਮੋਟਾਪਾ ਆਉਣ ਲੱਗ ਜਾਵੇ ਤਾਂ ਮੋਟੀ ਅਤੇ ਛੋਟੀ ਇਲਾਇਚੀ ਪਾਣੀ ਦੇ ਵਿੱਚ ਉਬਾਲ ਕੇ ਪੀਓ, ਇਸ ਨਾਲ ਮੋਟਾਪਾ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ। ਭੋਜਨ ਕਰਨ ਤੋਂ ਬਾਅਦ ਸਾਦਾ ਪਾਣੀ ਪੀਣ ਤੋਂ ਇਲਾਵਾ ਜੇਕਰ ਅਸੀਂ ਉਸ ਪਾਣੀ ਦੇ ਵਿੱਚ ਜਵੈਣ ਪਾ ਕੇ ਉਸ ਪਾਣੀ ਦਾ ਸੇਵਨ ਕਰੀਏ ਤਾਂ ਕਦੇ ਵੀ ਗੈਸ ਅਤੇ ਬਦਹਜ਼ਮੀ ਨਹੀਂ ਹੁੰਦੀ। ਨਹਾਉਣ ਦੇ ਸਮੇਂ ਕਦੇ ਵੀ ਸਾਨੂੰ ਸਿਰ ਉੱਤੇ ਪਾਣੀ ਨਹੀਂ ਪਾਉਣਾ ਚਾਹੀਦਾ, ਸਾਨੂੰ ਪੈਰਾਂ ਤੋਂ ਪਾਣੀ ਪਾ ਕੇ ਨਹਾਉਣਾ ਸ਼ੁਰੂ ਕਰਨਾ ਚਾਹੀਦਾ ਹੈ। ਖਾਣਾ ਖਾਣ ਸਮੇਂ ਸਾਨੂੰ ਮੋਬਾਇਲ ਫੋਨ ਅਤੇ ਟੀ ਵੀ ਬਿਲਕੁਲ ਨਹੀਂ ਦੇਖਣਾ ਚਾਹੀਦਾ। ਇੱਦਾਂ ਕਰਨ ਨਾਲ ਸਾਡੇ ਸਰੀਰ ਨੂੰ ਬਿਲਕੁਲ ਵੀ ਖਾਣਾ ਨਹੀਂ ਲੱਗਦਾ। ਸਾਨੂੰ ਹਰੀਆਂ ਸਬਜ਼ੀਆਂ ਦਾ ਸੇਵਨ ਆਪਣੀ ਡਾਈਟ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ, ਜੋ ਸਾਨੂੰ ਬਿਮਾਰੀਆਂ ਤੋਂ ਬਚਾਉਂਦੀਆਂ ਹਨ।